ਹੁਸ਼ਿਆਰਪੁਰ ਦੇ ਵਿੱਚ 마ਸੂਮ ਬੱਚੇ ਦੇ ਨਾਲ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕੀਤੀ ਗਈ ਦਰਿੰਦਗੀ ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਰੋਸ ਵਧਦਾ ਜਾ ਰਿਹਾ ਹੈ ਤੇ 마ਸੂਮ ਬੱਚੇ ਦੇ ਕਤਲ ਮਾਮਲੇ ਤੋਂ ਬਾਅਦ ਪੰਜਾਬ ਭਾਰਤ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਲਗਾਤਾਰੀ ਰੋਸ ਪ੍ਰਚੱਡ ਹੋ ਰਿਹਾ ਹੈ ਪੰਜਾਬ ਚ ਮਾਹੌਲ ਖਰਾਬ ਕਰ ਰਿਹਾ ਹੈ ਨਾ ਪ੍ਰਵਾਸੀਆਂ ਨੂੰ ਸੂਬੇ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਜੋਰ-ਫੜਦੀ ਜਾ ਰਹੀ ਹੈ। ਸਮਰਾਲਾ ਵਿਖੇ ਬਾਕੀ ਸਭ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਸਾਨੂੰ ਪ੍ਰਸ਼ਾਸਨ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਹਫ਼ਤੇ ਦਾ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਵੀ ਹਫ਼ਤੇ ਦਾ ਅਲਟੀਮੇਟਮ ਦੰਗਿਆ ਇਲਾਕਾ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਹੈ ਤਾਂ ਨਾ ਪ੍ਰਵਾਸੀ ਮਜ਼ਦੂਰਾਂ ਦੇ ਹੌਂਸਲੇ ਇਸ ਕਦਰ ਬੁਲੰਦ ਨੇ ਕਿ ਸ਼ਰਮ ਪੰਜਾਬੀਆਂ ਤੇ ਹਮਲੇ ਕਰ ਰਹੇ ਨੇ ਸਮੂਹ ਪੰਜਾਬੀਆਂ ਨੂੰ ਇਹਨਾਂ ਪ੍ਰਵਾਸੀ ਮਜ਼ਦੂਰਾਂ ਦਾ ਉਹਨਾਂ ਸਮਾਜਿਕ ਬਾਈਕਾਟ ਕਰਨ ਤੇ ਨਾ ਤੋਂ ਸਮਾਨ ਦੀ ਖਰੀਦੋ-ਫਰੋਕਤ ਬੰਦ ਕਰਨ ਦਾ ਵੀ ਸੱਦਾ ਦਿੱਤਾ ਗਿਆ। ਇਸ ਤੋਂ ਬਾਅਦ ਸਥਾਨਕ ਪ੍ਰਸ਼ਾਸਨ ਨੂੰ ਦਿੱਤੇ ਗਏ ਮੰਗ ਪੱਤਰ ਜਾਖਿਆ ਗਿਆ ਕਿ ਪੰਜਾਬ ਦੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਆਧਾਰ ਕਾਰਡ ਤੁਰੰਤ ਜਿਹੜੇ ਬਣਾਏ ਨੇ ਉਹ ਬੰਦ ਕਰ ਦਿੱਤੇ ਜਾਣ। ਲੋਕ ਸਿਰਫ ਇਹਨਾਂ ਤੋਂ ਮਜ਼ਦੂਰੀ ਕਰਾਂ। ਤੇ ਇਹਨਾਂ ਨੂੰ ਵੋਟ ਆਧਾਰ ਕਾਰਡ ਦਾ ਹੱਕ ਨਹੀਂ ਹੋਣਾ ਚਾਹੀਦਾ ਉਧਰ ਹੀ ਮੰਗ ਪੱਤਰ ਪ੍ਰਾਪਤ ਕਰਨ ਵੇਲੇ ਸਥਾਨਕ ਤਹਿਸੀਲਦਾਰ ਸੰਦੀਪ ਕੁਮਾਰ ਨੇ ਭਰੋਸਾ ਦਿੱਤਾ ਕਿ ਜਥੇਬੰਦੀ ਦੀ ਇਹ ਮੰਗ ਸਰਕਾਰ ਨੂੰ ਤੁਰੰਤ ਭੇਜੀ ਜਾਵੇਗੀ ਤੇ ਅਗਲੀ ਕਾਰਵਾਈ ਇਸ ਤੇ ਜ਼ਰੂਰ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦੰਦਮੀ ਟਕਸਾਲ ਜੱਜੋ ਮੰਗ ਪੱਤਰ ਦੇਣਾ ਕਿ ਆਵਾਂਗਾ ਅਸੀਂ ਮੰਗ ਪੱਤਰ ਦੇਣ ਆਏ ਆ ਜੋ ਬੱਚੇ ਨਾਲ ਦੁਸ਼ਕਰਮ ਹੋਇਆ ਹੈ ਮਾੜਾ ਕਰਮ ਹੋਇਆ ਹੈ ਅਸੀਂ ਇਹਦੇ ਸਬੰਧ ਵਿੱਚ ਆਏ ਆ ਇਹ ਕਾਲੂ ਸਾਡੇ ਬੱਚਿਆਂ ਨਾਲ ਇੱਕ ਕਰਮ ਨਾ ਹੋ ਸਕੇ ਇਸ ਕਰਕੇ ਇਹਨਾਂ ਦਾ ਆਧਾਰ ਕਾਟਣਾ ਬਣੇ ਇਹਨਾਂ ਦੀ ਵੋਟ ਨਾ ਬਣੇ ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹ ਨਾ ਹੋਵੇ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ ਕਾਲੂ ਕੋਈ ਕਰਮ ਕਰਕੇ ਭੱਜਦਾ ਹੈ ਕੋਈ ਕ੍ਰਾਈਮ ਕਰਕੇ ਭੱਜਦਾ ਤੇ ਉਸ ਬੰਦੇ ਦੇ ਪਰਚਾ ਦਰਜ ਹੋਵੇ ਇਹ ਸਾਡੇ ਮਨੰਦ ਦੇ ਵਿੱਚ ਮੰਗਾ ਨੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਜਿੱਥੇ ਤੁਹਾਨੂੰ ਦਿਖਦੇ ਨੇ ਇਹਨਾਂ ਦਾ ਸਮਾਜਿਕ ਵਾਈਕਰਡ ਕੀਤਾ ਜਾਵੇ ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਤੇ ਆਟੋਮੈਟਿਕਲੀ ਚਲੇ ਜਾਣਗੇ ਅਸੀਂ ਪੰਜਾਬੀਆਂ ਨੂੰ ਤਵੱਜੋ ਦਈਏ ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ ਜੇ ਕੋਈ ਉਹ ਵੀ ਦੋਸ਼ ਕਰਮ ਕਰਦਾ ਹੈ ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਹੈ ਅਸੀਂ ਆਪ ਗ੍ਰਿਫਤਾਰ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਮੰਗ ਪੱਤਰ ਦੇਣਾ ਉਹ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਸਮੂਹ ਸ਼ਹਿਰ ਦੇ ਜਿਹੜੇ ਮੌਤਰ ਬੰਦੇ ਇਕੱਠੇ ਹੋ ਗਏ ਜੀ ਜਿਹੜਾ ਹਸ਼ਿਆਰਪੁਰ ਦੇ ਵਿੱਚ ਹੋਇਆ ਜੀ ਇਹਦੇ ਖਿਲਾਫ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਜੀ ਉਹਦੀ ਸਾਡੀਆਂ ਇਹ ਹੀ ਡਿਮਾਂਡਾਂ ਨੇ ਵੀ ਸ਼ਹਿਰ ਵਿੱਚ ਜਿੰਨੇ ਵੀ ਪ੍ਰਵਾਸੀ ਬੰਦਾ ਆਉਂਦਾ ਹੈ ਜੀ ਉਹਨਾਂ ਦੇ ਸਾਰੇ ਨਹੀਂ ਵੈਰੀਫਿਕੇਸ਼ਨ ਹੋ ਗਏ ਜੀ ਕਿ ਕਿਹੜਾ ਬੰਦਾ ਕਿਹੜੇ ਸਟੇਟ ਤੋਂ ਆਇਆ ਕਿੱਥੇ ਰਹਿ ਰਿਹਾ ਹੈ ਜੀ ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਾਂ ਕਿੱਥੇ ਉਹ ਰਹਿ ਰਹੇ ਨੇ ਉਹ ਜਿਹੜਾ ਉਹਦਾ ਓਨਰ ਆ ਉਹ ਓਨਰ ਖੁਦ ਆਪਣੇ ਵੱਲੋਂ ਵੀ ਵੈਰੀਫਿਕੇਸ਼ਨ ਕਰਾਵੇ ਵੀ ਹਾਂ ਇਹ ਬੰਦਾ ਮੇਰੇ ਕੋਲ ਰਹਿ ਰਿਹਾ ਹੈ ਜੀ ਖੁਦਾਨਾ ਖਾਸ ਤੇ ਕਹਿੰਦੇ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਤਾਂ ਰਿਸਪਾਂਸਿਬਲਾਂਗੇ ਸਾਡੀ ਇਹੀ ਡਿਮਾਂਡ ਆ ਇਹੀ ਡਿਮਾਂਡ ਅਸੀਂ ਲੈ ਕੇ ਆਏ ਹਾਂ ਸਾਰੇ ਪਹੁੰਚੇ ਆਂ ਦੀਪ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਹੈ ਜੀ ਹਰਪੀ ਸਿੰਘ ਖਾਲਸਾ ਸਮਰਾਲਾ ਸ਼ਹਿ ਜਾ ਤੋ ਮੰਗ ਪੱਤਰ ਦੇਣ ਆਏ ਹਾਂ ਕੀ ਕੀ ਹੈ ਜੀ ਮੰਗ ਪੱਤਰ ਹੈ ਇਹ ਕੰਮ ਤੇ ਜੋ ਬੱਚੇ ਨਾਲ ਜੀ ਦੁਸ਼ਕਰਮ ਹੋ ਕਰਿਆ ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕੀਤਾ ਗਿਆ ਬਹੁਤ ਬੇਸ਼ੀ ਦਰਿੰਦਗੀ ਜਿਹੜਾ ਦਰਿੰਦਗੀ ਦੇ ਨਾਲ ਕੀਤਾ ਗਿਆ ਉਹਦੇ ਸਬੰਧ ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦਿੱਤਾ ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ ਉਹ ਕਰ ਦਿੱਤੀ ਆ ਉਹ ਪਾਲਣਾ ਕਰਨੀ ਹੈ ਨਹੀਂ ਕਰਨੀ ਉਹ ਇਹਨਾਂ ਦੀ ਮਰਜ਼ੀ ਆ ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਪਾਸ਼ਾ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆ ਵਿਹਾਰੀਆਂ ਨੂੰ ਜੋ ਵੀ ਇੱਥੇ ਰਹਿੰਦਾ ਐ ਸਮਰਾਲੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫ਼ਤੇ ਦੇ ਵਿੱਚ ਵਿੱਚ ਆਪਣਾ ਬੋਰੀ ਵੇਖਸਰਾ ਚੱਕੋ ਚੱਕ ਕੇ ਇੱਥੋਂ ਨਿਕਲੋ ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ ਕਾਰਵਾਈ ਕਰਨ ਕਰੋਂਗੇ ਤੁਸੀਂ ਤੇ ਇਹਦੇ ਸਬੰਧ ਵਿੱਚ ਅੰਦਰ ਮਿਲੇ ਉਹਨਾਂ ਦਾ ਕੀ ਕਹਿਣਾ ਹੈ ਜੀਣਾ ਦੇਖੋ ਜੀ ਜਿਹੜਾ ਸਰਕਾਰੀ ਆ ਇਹ ਕੰਮ ਇਹਨਾਂ ਨੇ ਤਾਂ ਕਹਾ ਕਹਿਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ ਉਹਨੂੰ ਵਿੱਚ ਚਾਹੇ ਸਾਲ ਲੱਗ ਜਵੇ 2 ਸਾਲ ਲੱਗ ਜਾਣ ਉਹ ਸਾਨੂੰ ਨਹੀਂ ਪਤਾ ਪਰ ਜੋ ਸਾਡੇ ਬੱਚੇ ਨਾਲ ਹੋ ਹੋਇਆ ਉਹ ਉਹ ਬੱਚਾ ਸਾਡਾ ਹੀ ਸੀ ਉਹ ਬਗਾਨਾ ਨਹੀਂ ਸੀ ਸਾਡੇ ਵੀ ਦੋ ਦੋ ਧੀਆ ਨੇ ਸਾਡੇ ਵੀ ਧੀਆ ਪੁੱਤਰ ਵਾਲੇ ਆ ਕਹਿੰਦੇ ਸਾਡੇ ਬੱਚਿਆਂ ਨਾਲ ਵੀ ਕੁਝ ਹੋ ਸਕਦਾ ਇਸ ਲਈ ਅਸੀਂ ਇਹ ਪਹਿਲੇ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ ਇਹ ਤੁਹਾਨੂੰ ਮਾਰਨੇਗਾ ਸਾਡੀ ਖਾਲਸੇ ਦੀ ਵਾਰਨਿੰਗ ਹੈ ਮਾਰਾ ਚੜ੍ਹਦੀ ਕਲਾ ਚ ਰੱਖੇ ਅਸੀਂ ਆਪ ਨੂੰ ਬਿਠਾ ਗਏ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਕੱਲ ਪ੍ਰਵਾਸੀ ਵੱਲੋਂ ਵੀ ਇੱਕ ਚੌਕਲੇਟ ਦੇ ਕੇ ਬੱਚੀ ਨਾਲ ਉਹਨੂੰ ਚਾ ਕੇ ਕਨੈਪ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਉਹਦੇ ਕਟਾਪਾ ਵੀ ਕੀਤਾ ਗਿਆ ਉਸ ਤੋਂ ਬਾਅਦ ਵੀ ਅਜੇ ਪ੍ਰਵਾਸੀ ਇਸ ਨੂੰ ਨਹੀਂ ਦੇਖ ਲੈ ਕਿਵੇਂ ਦੇਖ ਦੇਣ ਵੇਖੋ ਜੀ ਇਹ ਸਭ ਸਰਕਾਰਾਂ ਦੀ ਸ਼ਹਿ ਹੈ ਇਹਨਾਂ ਨੂੰ ਸਰਕਾਰਾਂ ਦੀ ਸ਼ਹਿ ਤੇ ਹੋ ਰਿਹਾ ਸਰਕਾਰ ਜੀ ਇਹਨਾਂ ਨੂੰ ਸ਼ਹਿ ਦਿੰਦੀ ਆ ਤੇ ਇਹ ਕੰਮ ਕਰਦੇ ਨੇ ਇਹਨਾਂ ਨੂੰ ਖੁੱਲੀ ਆ ਇਹ ਖੁੱਲ ਕਹਿੰਦਾ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ ਐਮਸੀ ਦਾ ਨਾਮ ਲੰਦਾ ਕੋਈ ਐਮਐਲਏ ਦਾ ਨਾਮ ਉਹਨਾਂ ਦਾ ਕੋਈ ਸਰਪੰਚਦਾਨਾ ਹੁੰਦਾ ਵੀ ਸਰਪੰਚ ਦੀ ਸਾਨੂੰ ਛੇ ਆ ਜੀ ਸਾਨੂੰ ਕਿਹੜਾ ਕੱਢ ਲੂਗਾ ਸਾਡਾ ਰਾਜ ਚੱਲਦਾ ਕਿਉਂਕਿ ਕਹਿ ਵੀ ਰਹੇ ਨੇ ਇਹ ਕਦੇ ਕਿਸੇ ਦਸਰਦਾਰ ਦੀ ਦਸਤਾਰ ਲੈਂਦੀ ਆ ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ ਕਿ ਕੋਈ ਸਰਕਾਰਾਂ ਦੀ ਸ਼ਹਿਦ ਹੀ ਹੋ ਰਿਹਾ ਪਰ ਇਹ ਸਾਡਾ ਪੰਜਾਬ ਆ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਇਹ ਧੀਆਂ ਭੈਣਾਂ ਦੀ ਅਸੀਂ ਬੇਬਤੀ ਨਹੀਂ ਹੋਣ ਦੇਣੀ ਹੁਣ ਖਾਲਸਾ ਆਪ ਕਾਰਵਾਈ ਕਰੂਗਾ ਸਰਕਾਰਾਂ ਨੂੰ ਵੀ ਸਾਡਾ ਸਾਡੀ ਬੇਨਤੀ ਨਹੀਂ ਸਾਡਾ ਹੁਕਮ ਆ ਸਰਕਾਰ ਨੂੰ ਵੀ ਥਨੇ ਦਿਨ ਦਾ ਅਲਟੀਮੇਟਮ ਦੇ ਰਹੇ ਹਾਂ ਇਹ ਆਲਟੀਮੇਟਮ ਜੀ ਦੇਤਾ ਇੱਕ ਹਫ਼ਤੇ ਦਾ ਇਸ ਹਫ਼ਤੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਕਿ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ ਦੇਖੋ ਜੀ ਇਹ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ ਫਿਰ ਸਾਡੇ ਸਿੱਖਾਂ ਦੇ ਜੱਕ ਅਸੀਂ ਹੋਰ ਦੇ ਜੋ ਮਕਾਨ ਕਦੇ ਜਲੰਧਰ ਹਾਟ ਤੇ ਤੇ ਅੰਮ੍ਰਿਤਸਰ ਹਾਟ ਤੇ ਕਦੇ ਕਿਤੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋ ਕੀਤੀ ਹੋਈ ਆ ਕੋਈ ਰਹਿ ਰਿਹਾ ਉਹਨਾਂ ਦੇ ਤਾਂ ਟੁਆ ਸਕਦੇ ਨੇ ਤੇ ਇਹਨਾਂ ਨੂੰ ਇਹ ਕਹਿੰਦੇ ਨਹੀਂ ਵੀ ਰਹੋ ਇੱਥੇ ਆ ਕੇ ਇਹ ਰਾਜਨੀਤੀ ਕਿਹੜੀ ਚੀਜ਼ ਤੇ ਚੱਲ ਰਹੀ ਆ ਸਿੱਖਾਂ ਨੂੰ ਭਜਾਓ ਵੇ ਇਥੋਂ ਤੇ ਯੂਪੀ ਬਹਿਰਾਂ ਨੂੰ ਬਿਠਾਓ ਲਿਆ ਕੇ ਇੱਥੇ ਨਹੀਂ ਪੰਜਾਬ ਸਾਡਾ ਏ ਇਹ ਸਰਕਾਰ ਦਾ ਪੰਜਾਬ ਨਹੀਂ ਹੈਗਾ ਸਰਕਾਰ ਤਾਂ 5 ਸਾਲ ਆ 10 ਸਾਲ ਉਦੋਂ ਬਦਲ ਜਾਂਦੀ ਹੈ ਪਰ ਅਸੀਂ ਇੱਥੇ ਜਨਮ ਤੋਂ ਹੀ ਰਹਿ ਰਹੇ ਹਾਂ ਇਹ ਪੰਜਾਬ ਸਾਡਾ ਹੈ ਇਹਨੇ ਬਾਰੇ ਅਸੀਂ ਸੋਚਣਾ ਹੈ ਇਹ ਸਰਕਾਰ ਕੇ ਬੇਨਤੀ ਜਾਂ ਸਾਡਾ ਹੁਕਮ ਵੀ ਆ ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਆੱਕ ਕੇ ਭਾਈ ਤੁਹਾਡੇ ਬੰਨ ਨੂੰ ਹੋ ਜਾਣਾ ਠੀਕ ਹੈ ਜੀ ਇਹ ਮੈਮੋਰੰਡਮ ਸਰਕਾਰ ਨੂੰ ਆਪਣੀ ਰეკਮੈਂਡੇਸ਼ਨ ਦੇ ਨਾਲ ਭੇਜਾਂਗੇ ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ ਉਹ ਤੇ ਸਭ ਤੋਂ ਸਖਤ ਕਾਰਵਾਈ ਜਿਹੜੀ ਹੋਣਾ। ਜਿਵੇਂ ਸਾਰੇ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮਹੀਨੇ ਨੂੰ। ਹਾਂ ਅਸੀਂ ਰეკਮੈਂਡ ਕਰਾਂਗੇ ਸਰਕਾਰ ਨੂੰ ਇਸ ਟੀ ਤੇ ਇਹਨੂੰ ਦੇਖੌਰ ਕੀਤਾ ਜਾਵੇ ਤੇ ਕਰਵਾਨੀ ਜਰੂਰੀ। ਕਿ ਕਹਿੰਦੇ ਨੇ ਬਹਿਸ਼ਕਾਰ ਦੀ ਗੱਲ ਕੀ ਹੈ? ਹਾਂਜੀ। ਵੀ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਉਹਨਾਂ ਨੇ। ਨਹੀਂ ਬਹਿਸ਼ਕਾਰ ਪਸੀਂ ਰਿਕੁਐਸਟ ਕਰਾਂਗੇ ਇਸ ਟੀ ਨੂੰ ਨਾਗਰਮ। ਅਸੀਂ ਇਹਨਾਂ ਦਾ ਪੁਰਜੋਰ ਅਪੀਲ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਰეკਮੈਂਡ ਵੀ ਕਰਾਂਗੇ ਵੀ ਪੂਰੀ ਠੀਕ ਹਾਂ ਸੈਂਕਿਊ ਨਾਮ ਦੱਸ ਦੋ ਜੀ ਬੜੂ ਜੀ ਸਵੰਦਰ ਸਿੰਘ ਖਾਲਸਾ ਜੀ ਸ਼੍ਰੋਮਣੀ ਕਾਲੀਦਾਨ ਬਸਰ ਵੱਲੋਂ ਇੱਥੇ ਪਹੁੰਚੇ ਹਾਂ ਇੱਥੇ ਅਸੀਂ ਮੰਗ ਪੱਤਰ ਦੇਣ ਆਏ ਹਾਂ ਆਪਣੇ ਐਸਡੀਐਸ ਸਾਹਿਬ ਨੂੰ ਅਸੀਂ ਮੰਗ ਪੱਤਰ ਇਹ ਦੇਣ ਆਏ ਹਾਂ ਕਿ ਜੋ ਕੀ ਭਈਆਂ ਦੇ ਆਧਾਰ ਕਾਰਡ ਵਗੈਰਾ ਬਣਦੇ ਨੇ ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ ਇਹ ਸੰਤੀ ਜੀ ਇੱਥੇ ਆਪਣੇ ਆਏ ਹਾਂ ਦੇਰ ਬਾਅਦ ਸੋ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਟਾਫਰ ਸਟਾਰਕਾਰ ਵੀ ਕੀਤੀ ਜਾਵੇ ਭਗਵੰਤ ਸਾਨ ਨੂੰ ਵੀ ਚਾਹੀਦਾ ਆ ਵੀ ਜਦੋਂ ਵੇ ਆਉਂਦੇ ਨੇ ਇਹਨਾਂ ਦੇ ਤਾਗੜ ਪਹਿਲਾਂ ਵੈਰੀਫਾਈ ਕਰਨੇ ਚਾਹੀਦੇ ਆ ਇਹ ਬਿਨਾ ਵੈਰੀਫਾਈ ਤੋਂ ਬਗਾਇ ਇਹਨਾਂ ਨੂੰ ਇ ਇਹ ਜਿਹੜੇ ਸਾਡੇ ਪੰਜਾਬੀ ਨੇ ਉਹ ਇਹਨਾਂ ਦਾ ਸਾਥ ਦਿੰਦੇ ਨੇ ਜੇ ਜਿਹਨਾਂ ਦੇ ਖਿਲਾਫ ਜਾਂਦੇ ਨੇ ਤਾਂ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ ਸਾਡੇ ਸਾਡੇ ਪੰਜਾਬੀ ਕਿਹੜਾ ਕੱਟਨੇ ਸਿੱਧੀ ਗੱਲ ਆ ਪੰਜਾਬੀ ਨੂੰ ਵੀ ਚਾਹੀਦਾ ਆ ਜੇ ਜਦੋਂ ਤੁਸੀਂ ਨਾ ਆਪਣੇ ਘਰੇ ਰੱਖਦੇ ਹੋ ਇਹਨਾਂ ਦੇ ਪਹਿਲਾਂ ਇਹਦਾ ਗੜ ਬੈਰ ਵਗੈਰਾ ਵੈਰੀਫਾਈਕੈਟ ਕੀਤਾ ਜਾਣ ਜਿਹੜੇ ਪੰਜਾਬੀ ਰੱਖਦੇ ਨੇ ਉਹ ਵੀ ਜਿੰਮੇਵਾਰ ਹੋਣਗੇ ਨਾਲ ਜੇ ਰੱਖਣਗੇ ਤਾਂ ਫਿਰ ਜੇ ਕੱਲ ਨੂੰ ਵੀ ਕੱਲ ਨੂੰ ਗੱਲਬਾਤ ਕਰਕੇ ਭੱਜਣਗੇ ਪਈਏ ਫਿਰ ਇਹ ਜਿੰਮੇਵਾਰ ਹੋਣਗੇ ਨਾਲ ਪੰਜਾਬੀ ਨਾਲ ਠੀਕ ਨਾ ਪੱਟਾ ਬਣਾਉਣੀ ਜਿਹੜਾ ਸਾਡੀ ਇਹ ਮੰਗ ਆ ਠੀਕ ਹੈ